ਜਦੋਂ ਤੁਸੀਂ ਸੁਣੋਗੇ ਤੇ ਤੁਹਾਡੇ ਲੂੰ ਕੰਡੇ ਆਪਣੇ ਆਪ ਖੜੇ ਹੋ ਜਾਣਗੇ। ਔਰੰਗਜ਼ੇਬ ਬਾਦਸ਼ਾਹ ਦੀ 7 ਸਾਲ ਦੀ ਉਮਰ ਹੈ ਤੇ ਚਾਰ ਭਰਾ ਨੇ ਇਸ ਦੇ, ਚਾਰ ਭਰਾ ਨੇ ਤੇ ਸ਼ਾਹਜਹਾਨ ਬਾਦਸ਼ਾਹ ਦਾ ਪੁੱਤ ਹੈ। ਸ਼ਾਹਜਹਾਨ ਬਾਦਸ਼ਾਹ ਦਾ ਪੁੱਤਰ ਹੈ ਔਰੰਗਜ਼ੇਬ ਬਾਦਸ਼ਾਹ। ਛੋਟੀ ਉਮਰ ਦੇ ਵਿੱਚ ਇੱਕ ਦਿਨ ਇਹ ਸ਼ਾਹਜਹਾਨ ਬਾਦਸ਼ਾਹ ਆਪਣੇ ਜਿੰਨੇ ਵੀ ਦਰਬਾਰ ਦੇ ਮਰਦ ਲੋਕ ਨੇ ਸਾਰਿਆਂ ਨੂੰ ਮਸਜਿਦ ਦੇ ਵਿੱਚ ਲੈ ਕੇ ਜਾਂਦਾ ਹੈ ਤੇ ਨਮਾਜ਼ ਅਦਾ ਕਰਦਾ ਹੈ। ਤੇ ਸਾਰੇ ਜਿੰਨੇ ਵੀ ਮਰਦ ਲੋਕ ਅੰਦਰ ਨਮਾਜ਼ ਅਦਾ ਕਰ ਰਹੇ ਨੇ, ਨਮਾਜ਼ ਦੀ ਅਦਾਇਗੀ ਹੁੰਦੀ ਹੈ, ਮੁਸਲਮਾਨ ਭਰਾਵਾਂ ਦੇ ਵਿੱਚ ਨਮਾਜ਼ ਪੜ੍ਹੀ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਸੁਬਾਹ ਨਿਤਨੇਮ ਕਰਦੇ ਹਾਂ, ਸ਼ਾਮੀ ਰਹਿਰਾਸ ਕਰਦੇ ਹਾਂ, ਰਾਤੀ ਕੀਰਤਨ ਸੋਹਲੇ ਦਾ ਪਾਠ ਕਰਦੇ ਹਾਂ, ਇਸੇ ਤਰ੍ਹਾਂ ਮੁਸਲਮਾਨ ਭਰਾਵਾਂ ਦੀਆਂ 5 ਨਮਾਜ਼ਾਂ ਨੇ, ਦਿਨ ਦੇ ਵਿੱਚ 5 ਟਾਈਮ ਪੜ੍ਹਦੇ ਨੇ ਇਹ, ਤੇ ਲਹਿੰਦੇ ਵਾਲੇ ਪਾਸੇ ਨੂੰ ਮੂੰਹ ਕਰਕੇ ਨਮਾਜ਼ ਪੜ੍ਹੀ ਜਾਂਦੀ ਹੈ। ਮਸਜਿਦ ਦੇ ਵਿੱਚ ਜਾ ਕੇ ਇਹ ਸ਼ਾਹਜਹਾਨ ਬਾਦਸ਼ਾਹ ਨੇ ਨਮਾਜ਼ ਪੜ੍ਹੀ। ਨਮਾਜ਼ ਪੜ੍ਹ ਕੇ ਬਾਹਰ ਆਉਂਦਾ ਹੈ, ਕੀ ਦੇਖਦਾ ਹੈ ਕਿ ਮਸਜਿਦ ਦੀਆਂ ਪੌੜੀਆਂ ਤੇ ਔਰੰਗਜ਼ੇਬ ਬਾਦਸ਼ਾਹ ਬੈਠਾ ਹੋਇਆ ਹੈ। 7 ਸਾਲ ਦੀ ਉਮਰ ਹੈ। ਇਸ ਨੂੰ ਔਰੰਗਜ਼ੇਬ ਬਾਦਸ਼ਾਹ ਨੇ ਕਿ ਪੁੱਛਿਆ ਕਿ ਬੇਟਾ, ਜਿੰਨੇ ਵੀ ਮਰਦ ਲੋਕ ਨੇ ਸਾਰੇ ਮਸਜਿਦ ਦੇ ਅੰਦਰ ਨਮਾਜ਼ ਅਦਾ ਕਰਨ ਦੇ ਵਾਸਤੇ ਗਏ ਸਨ, ਤੂੰ ਕਿਉਂ ਨਹੀਂ ਗਿਆ? ਕੀ ਕਾਰਨ ਹੈ ਤੂੰ ਪੌੜੀਆਂ ਦੇ ਵਿੱਚ ਕਿਉਂ ਬੈਠਾ ਹੈ? ਜਦੋਂ ਇਸ ਔਰੰਗਜ਼ੇਬ ਬਾਦਸ਼ਾਹ ਦਾ ਤੁਸੀਂ ਉੱਤਰ ਸੁਣੋਗੇ, ਆਪਣੇ ਪਿਤਾ ਨੂੰ ਜੋ ਇਸਨੇ ਉੱਤਰ ਦਿੱਤਾ, ਤੁਸੀਂ ਹੈਰਾਨ ਹੋ ਜਾਓਗੇ ਕਿ ਬਚਪਨ ਦੇ ਵਿੱਚ ਹੀ ਇਸ ਦੀ ਕਿਸ ਤਰ੍ਹਾਂ ਦੀ ਸੋਚ ਸੀ। ਇਸ ਨੇ ਆਖਿਆ ਕਿ ਅੱਬਾ ਜਾਨ, ਮੈਂ ਸੋਚਿਆ ਕਿ ਆਪਣੇ ਰਾਜ ਭਾਗ ਦੇ ਜਿੰਨੇ ਵੀ ਮਰਦ ਲੋਕ ਨੇ ਸਾਰੇ ਮਸਜਿਦ ਦੇ ਅੰਦਰ ਨੇ, ਮਸਜਿਦ ਦੇ ਅੰਦਰ ਨੇ, ਇਹ ਖੁਦਾ ਨਾ ਕਰੇ, ਅੱਲਾ ਨਾ ਕਰੇ, ਇਸ ਮਸਜਿਦ ਦੀ ਛੱਤ ਡਿੱਗ ਜਾਵੇ, ਸਾਰੇ ਦੇ ਸਾਰੇ ਥੱਲੇ ਆ ਕੇ ਮਰ ਜਾਣਾ ਆ, ਤੇ ਇਸ ਰਾਜ ਭਾਗ ਤੇ ਜਿਹੜਾ ਤਖਤ ਤੇ ਕੌਣ ਬੈਠੇਗਾ, ਇਹ ਰਾਜ ਭਾਗ ਦੀ ਸੰਭਾਲ ਕੌਣ ਕਰੇਗਾ? 7 ਸਾਲ ਦੀ ਉਮਰ ਹੈ ਔਰੰਗਜ਼ੇਬ ਬਾਦਸ਼ਾਹ ਦੀ। ਇਸ ਤਰ੍ਹਾਂ ਦੀ ਇਸ ਦੀ ਨੀਚ ਸੋਚ ਹੈ। ਸਮਾਂ ਆਪਣੀ ਚਾਲ ਚੱਲਦਾ ਜਾਂਦਾ ਹੈ। ਇਹਨੇ ਕਿਸ ਤਰ੍ਹਾਂ ਦੇ ਘਟੀਆ ਘਟੀਆ ਕੰਮ ਕੀਤੇ ਕਿ ਸਮਾਂ ਆਪਣੀ ਚਾਲ ਚੱਲਦਾ ਏ, ਇਸ ਨੇ ਆਪਣੇ ਪਿਤਾ ਨੂੰ ਕੈਦ ਕਰ ਲਿਆ। ਜਿਉਂਦੇ ਜੀ ਆਪਣੇ ਪਿਤਾ ਨੂੰ ਕੈਦ ਕਰ ਲਿਆ। ਆਪਣੇ ਭਰਾਵਾਂ ਦਾ ਅਦੀਨਾ ਬੇਗ, ਸੁਜਾ, ਮੁਰਾਦ ਤੇ ਔਰੰਗਜ਼ੇਬ ਬਾਦਸ਼ਾਹ, ਇਹ ਚੌਵੇਂ ਭਰਾ ਸਨ। ਤੇ ਇਹਨਾਂ ਚੌਵਾਂ ਨੂੰ ਇਸ ਨੇ ਬਰਾਬਰ ਦੀ ਜਿਹੜਾ ਹੱਕ ਦਿੱਤਾ ਹੋਇਆ ਸੀ ਸ਼ਾਹਜਹਾਨ ਬਾਦਸ਼ਾਹ ਨੇ। ਪਰ ਔਰੰਗਜ਼ੇਬ ਬਾਦਸ਼ਾਹ ਦੀ ਅੱਖ ਆਪਣੇ ਪਿਤਾ ਦੇ ਤਖਤ ਉੱਤੇ ਸੀ, ਆਪਣੇ ਪਿਤਾ ਦੀ ਜਾਇਦਾਦ ਤੇ ਸੀ। ਇਸ ਨੇ ਆਪਣੇ ਭਰਾਵਾਂ ਨੂੰ ਗੱਲਾਂ ਬਾਤਾਂ ਦੇ ਨਾਲ, ਗੱਲਾਂ ਬਾਤਾਂ ਦੇ ਵਿੱਚ ਲੈ ਕੇ ਆਪਣੇ ਪਿਤਾ ਦੇ ਖਿਲਾਫ ਭੜਕਾ ਦਿੱਤਾ। ਜੰਗ ਹੋਈ, ਆਪਣੇ ਪਿਤਾ ਨੂੰ ਕੈਦ ਕਰ ਲਿਆ, ਆਪ ਤਖਤ ਤੇ ਸਜ ਗਿਆ ਤੇ ਆਗਰੇ ਦੇ ਕੈਦਖਾਨੇ ਦੇ ਵਿੱਚ ਆਪਣੇ ਪਿਤਾ ਨੂੰ ਇਸਨੇ ਕੈਦ ਕੀਤਾ ਹੈ।
ਕੈਦ ਕਰਦਾ ਏ। ਇਸ ਦਾ ਪਿਤਾ ਚਿੱਠੀਆਂ ਲਿਖਦਾ ਏ। ਕਈ ਵਰੇ ਬੀਤ ਗਏ ਨੇ, ਸਮਾਂ ਆਪਣੀ ਚਾਲ ਚੱਲਦਾ ਜਾਂਦਾ ਏ। ਇਸ ਨੇ ਆਪਣੇ ਪਿਤਾ ਨੂੰ ਕੈਦਖਾਨੇ ਜਿਹਦੇ ਵਿੱਚੋਂ ਰਿਹਾ ਨਹੀਂ ਕੀਤਾ। ਤੇ ਜਿਸ ਦਿਨ ਈਦ ਸੀ, ਈਦ ਵਾਲੇ ਦਿਨ ਦਾਰਾ ਸ਼ਿਕੋਹ, ਜਿਸ ਦਾ ਇਹ ਭਰਾ ਸੀ ਔਰੰਗਜ਼ੇਬ ਬਾਦਸ਼ਾਹ, ਵੱਡਾ ਭਰਾ ਸੀ ਦਾਰਾ ਸ਼ਿਕੋਹ, ਦਾਰਾ ਸ਼ਿਕੋਹ ਦਾ ਸਿਰ ਵੱਢ ਕੇ ਥਾਲੀ ਦੇ ਵਿੱਚ ਧਰ ਕੇ ਤੇ ਇਸ ਦੇ ਕੈਦਖਾਨੇ ਦੇ ਵਿੱਚ ਸ਼ਾਹਜਹਾਨ ਨੂੰ ਬਾਦਸ਼ਾਹ ਨੂੰ ਭੇਜਦਾ ਏ। ਸ਼ਾਹਜਹਾਨ ਬਾਦਸ਼ਾਹ ਦਾ ਵੱਡਾ ਪੁੱਤਰ ਸੀ ਦਾਰਾ ਸ਼ਿਕੋਹ, ਜਿਸ ਦਾ ਇਹ ਆਪਣੇ ਭਰਾ ਦਾ ਸਿਰ ਵੱਢ ਕੇ ਥਾਲੀ ਦੇ ਵਿੱਚ ਰੱਖ ਕੇ ਤੇ ਕੈਦਖਾਨੇ ਦੇ ਵਿੱਚ ਭੇਜ ਦਿੰਦਾ ਏ ਤੋਹਫੇ ਦੇ ਵਜੋਂ ਈਦ ਵਾਲੇ ਦਿਨ। ਜਦੋਂ ਇੰਨਾ ਜ਼ਾਲਮ ਵੇਖਿਆ, ਇਸ ਦੇ ਪਿਤਾ ਨੇ ਆਪਣੇ ਪਾਣੀ ਦੀ ਮੰਗ ਕੀਤੀ ਕਿ ਮੈਨੂੰ ਪਾਣੀ ਚਾਹੀਦਾ ਏ ਪੁੱਤਰ, ਮੈਨੂੰ ਬੜੀ ਪਿਆਸ ਲੱਗੀ ਹੈ, ਤੂੰ ਮੇਰਾ ਹਾਲ ਚਾਲ ਤਾਂ ਕੀ ਪੁੱਛਣਾ ਏ, ਤੇਰੇ ਅੱਗੇ ਇਤਨੀ ਕੁ ਬੇਨਤੀ ਹੈ, ਮੈਂ ਤੇਰੇ ਅੱਗੇ ਫਰਿਆਦ ਕਰਦਾ ਹਾਂ ਕਿ ਮੈਂ ਪਾਣੀ ਤੋਂ ਪਿਆਸਾ ਹਾਂ, ਮੈਨੂੰ ਪਾਣੀ ਦਾ ਘੁੱਟ ਪਿਲਾ ਦੇ, ਤੂੰ ਮੈਨੂੰ ਇਸ ਕੈਦਖਾਨੇ ਦੇ ਵਿੱਚ ਕੈਦ ਕਰਕੇ ਰੱਖਿਆ ਏ। ਇਹ ਸ਼ਾਹਜਹਾਨ ਬਾਦਸ਼ਾਹ ਚਿੱਠੀ ਲਿਖਦਾ ਏ। ਔਰੰਗਜ਼ੇਬ ਬਾਦਸ਼ਾਹ ਤੋਂ ਭੁੱਲ ਭੁਲੇਖੇ ਕਿਤੇ ਚਿੱਠੀ ਖੁੱਲ ਜਾਂਦੀ ਹੈ ਕਿ ਮੇਰੇ ਪਿਤਾ ਨੇ ਚਿੱਠੀ ਦੇ ਵਿੱਚ ਕੀ ਲਿਖਿਆ ਹੈ, ਮੈਂ ਪੜ੍ਹਦਾ ਹਾਂ। ਚਿੱਠੀ ਦੇ ਵਿੱਚ ਇਹ ਸ਼ਾਹਜਹਾਨ ਬਾਦਸ਼ਾਹ ਲਿਖਦਾ ਹੈ ਕਿ ਪੁੱਤਰ, ਕਿੰਨਾ ਸਮਾਂ ਹੋ ਗਿਆ ਏ, ਤੂੰ ਕਦੀ ਮੇਰੇ ਕੋਲ ਆਇਆ ਨਹੀਂ, ਕੈਦਖਾਨੇ ਦੇ ਵਿੱਚ ਕਦੀ ਮਿਲਿਆ ਨਹੀਂ, ਕਦੀ ਹਾਲ ਚਾਲ ਨਹੀਂ ਪੁੱਛਿਆ। ਚੱਲ ਇਹ ਸਾਰਾ ਕੁਛ ਇੱਕ ਪਾਸੇ ਛੱਡ, ਮੈਨੂੰ ਪਾਣੀ ਦੀ ਬੜੀ ਤੇਹ ਲੱਗੀ ਹੈ, ਪਿਆਸ ਲੱਗੀ ਹੈ, ਮੈਨੂੰ ਪਾਣੀ ਦਾ ਇੱਕ ਘੁੱਟ ਪਿਆ ਦੇ। ਜਿਉਂਦਿਆਂ ਜੀ ਇਹ ਪਿਤਾ ਆਪਣੇ ਪੁੱਤਰ ਦੇ ਤਰਲੇ ਮਾਰ ਰਿਹਾ ਏ ਕਿ ਮੈਂ ਪਾਣੀ ਦੀ ਘੁੱਟ ਪੀਣੀ ਹੈ, ਮੈਨੂੰ ਪਾਣੀ ਦੀ ਘੁੱਟ ਦੇ ਦੇ। ਮੌਜੂਦਾ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਹੋ ਰਿਹਾ ਏ ਕਿ ਆਪਣੇ ਬਜ਼ੁਰਗ ਲੋਕ ਮੰਜਿਆਂ ਤੇ ਪਏ ਨੇ ਤੇ ਆਪਣੀ ਨੌਜਵਾਨ ਪੀੜ੍ਹੀ ਸਾਂਭ ਨਹੀਂ ਸਕਦੀ। ਆਪਾਂ ਨੂੰ ਆਪਣੇ ਹੀ ਰੁਝੇਵੇਂ ਜਿਹੜੇ ਆ ਉਹਨਾਂ ਦੇ ਵਿੱਚ ਰੁੱਝੇ ਹੋਏ ਆ, ਪਰ ਆਪਣੇ ਵੱਡ ਵਡੇਰਿਆਂ ਨੂੰ ਪਾਣੀ ਪੁੱਛਣ ਦਾ ਸਮਾਂ ਨਹੀਂ। ਇਹ ਉਹੀ ਸਮਾਂ ਔਰੰਗਜ਼ੇਬ ਬਾਦਸ਼ਾਹ ਦਾ ਸੀ। ਇਸ ਨੇ ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਮੇਰਾ ਇੰਨਾ ਸਮਾਂ ਨਹੀਂ ਕਿ ਮੈਂ ਤੁਹਾਨੂੰ ਪਾਣੀ ਦੀ ਘੁੱਟ ਪਿਆ ਦਾਂ, ਮੇਰੇ ਤੋਂ ਇੰਨਾ ਸਮਾਂ ਨਹੀਂ। ਜੇ ਇਸ ਸਿਆਹੀ ਦੇ ਨਾਲ ਤੁਸੀਂ ਮੈਨੂੰ ਚਿੱਠੀ ਪੱਤਰ ਲਿਖਿਆ ਏ, ਇਹ ਸਿਆਹੀ ਪੀ ਕੇ ਤੇ ਆਪਣਾ ਗੁਜ਼ਰਾਨ ਕਰੋ, ਇਸੇ ਸਿਆਹੀ ਦੇ ਨਾਲ ਆਪਣੀ ਪਿਆਸ ਮਿਟਾ ਲੈ। ਇਹ ਜਦੋਂ ਇਸ ਤਰ੍ਹਾਂ ਦੇ ਜਵਾਬ ਆਪਣੇ ਪੁੱਤਰ ਤੋਂ ਸੁਣਦਾ ਹੈ ਤੇ ਗੁੱਸੇ ਦੇ ਵਿੱਚ ਆ ਕੇ ਇੱਕ ਫਾਰਸੀ ਦੇ ਵਿੱਚ ਚਿੱਠੀ ਲਿਖਦਾ ਹੈ। ਫਾਰਸੀ ਦੇ ਵਿੱਚ ਚਿੱਠੀ ਕੀ ਲਿਖਦਾ ਏ ਸ਼ਾਹਜਹਾਨ ਬਾਦਸ਼ਾਹ? ਕਹਿੰਦਾ ਕਿ ਪਿਸਰੇ ਮਨ ਬਹਾਦਰੇ ਮਨ ਦੀ ਰੋਜ਼ ਸਾਹਿਬ ਲਕ ਸਵਾਰ ਬੂਦਮ ਇਮਰੋਜ਼ ਜਕ ਸਾਏ ਆਬਮ ਦਰੀ ਦੁਨੀਆ ਮਗਰੂਰ ਨਾ ਬਾਇਦ ਬੂਦ ਦਰ ਹਿੰਦੁਸਤਾਨ ਚੇ ਹਿੰਦੂ ਚੇ ਮੁਸਲਮਾਨ ਹਮਾ ਬੇਈਮਾਨ। ਇਹ ਫਾਰਸੀ ਦੀ ਚਿੱਠੀ ਹੈ ਸ਼ਾਹਜਹਾਨ ਬਾਦਸ਼ਾਹ ਦੀ।
ਫਾਰਸੀ ਦੇ ਵਿੱਚ ਇੰਨੇ ਕਠਿਨ ਬੋਲ ਲਿਖਦਾ ਹੈ ਸ਼ਾਹਜਹਾਨ ਬਾਦਸ਼ਾਹ, ਕਹਿੰਦਾ ਹੈ ਕਿ ਔਰੰਗਜ਼ੇਬ ਬਾਦਸ਼ਾਹ, ਤੂੰ ਆਪਣੇ ਆਪ ਨੂੰ ਸੱਚਾ ਮੋਮਨ ਕਹਿਣਾ ਹੈ, ਸੱਚਾ ਮੁਸਲਮਾਨ ਕਹਿਣਾ ਹੈ, ਪਰ ਤੇਰੇ ਵਿੱਚ ਸੱਚਿਆਂ ਵਾਲੀ ਕੋਈ ਗੱਲ ਹੈ ਨਹੀਂ, ਤੇਰੇ ਵਿੱਚ ਉਹ ਮੁਸਲਮਾਨਾਂ ਵਾਲੀ ਕਰਤੂਤ ਹੈ ਹੀ ਨਹੀਂ। ਇਸ ਸੰਸਾਰ ਦੇ ਵਿੱਚ ਕੁੱਲ ਹਿੰਦੂ ਰਹਿੰਦੇ ਨੇ, ਹੋ ਸਕਦਾ ਹੈ ਕਿ ਉਹ ਵੀ ਬੇਈਮਾਨ ਹੋਣ, ਮੁਸਲਮਾਨ ਵੀ ਬੇਈਮਾਨ ਹੋਣ, ਪਰ ਉਹ ਤਾਂ ਆਪਣੇ ਮਰ ਜਾਣ ਤੋਂ ਬਾਅਦ, ਜਦੋਂ ਉਹਨਾਂ ਦੇ ਵੱਡ ਵਡੇਰੇ ਮਰ ਜਾਂਦੇ ਨੇ, ਆਪਣੇ ਵੱਡ ਵਡੇਰਿਆਂ ਨੂੰ ਮਰਨ ਤੋਂ ਬਾਅਦ ਵੀ ਆਪਣੇ ਪਿੱਤਰਾਂ ਨੂੰ ਪਾਣੀ ਪਾਉਂਦੇ ਨੇ, ਪਾਣੀ ਦਿੰਦੇ ਨੇ, ਉਹਨਾਂ ਨੂੰ ਮਰਨ ਤੋਂ ਬਾਅਦ ਵੀ ਪਾਣੀ ਪੁੱਛਦੇ ਨੇ। ਤਾਂ ਤੂੰ ਇੰਨਾ ਨੀਚ ਹੋ ਗਿਆ ਕਿ ਮੈਨੂੰ ਜਿਉਂਦੇ ਜੀ ਪਾਣੀ ਨਹੀਂ ਪੁੱਛ ਰਿਹਾ। ਇਸ ਤਰ੍ਹਾਂ ਦਾ ਇਹ ਹਾਲ ਹੈ ਔਰੰਗਜ਼ੇਬ ਬਾਦਸ਼ਾਹ ਦਾ। ਤਖਤ ਦੇ ਵਾਸਤੇ ਇਸ ਨੇ ਆਪਣੀਆਂ ਧੀਆਂ ਨਹੀਂ ਛੱਡੀਆਂ, ਪੁੱਤਰ ਨਹੀਂ ਛੱਡਿਆ, ਅੱਗੇ ਪਿੱਛੇ ਰਿਸ਼ਤੇਦਾਰੀ ਦੇ ਵਿੱਚ ਕੋਈ ਜੀ ਨਹੀਂ ਛੱਡਿਆ, ਕਿਸੇ ਨੂੰ ਦੇਸ਼ ਨਿਕਾਲਾ ਦੇ ਦਿੱਤਾ, ਕਿਸੇ ਦਾ ਕਤਲ ਕਰ ਦਿੱਤਾ, ਕਿਸੇ ਨੂੰ ਮਾਰ ਦਿੱਤਾ ਜ਼ਹਿਰ ਦੇ ਕੇ। ਇਸ ਨੇ ਆਪਣੇ ਪਰਿਵਾਰ ਦੇ ਵਿੱਚ ਕੋਈ ਜੀ ਨਹੀਂ ਛੱਡਿਆ ਕਿ ਨਾ ਮੇਰੇ ਤੋਂ ਬਾਅਦ ਕੋਈ ਇਸ ਤਖਤ ਤੇ ਜਿਹੜਾ ਰਹੇਗਾ। ਇਸ ਨੂੰ ਸ਼ਾਇਦ ਇਹ ਭੁਲੇਖਾ ਸੀ ਕਿ ਜਦੋਂ ਤੱਕ ਰਵਾਂਗਾ ਤਖਤ ਮੇਰਾ ਹੀ ਸੀ। ਇਸ ਤਰ੍ਹਾਂ ਦੇ ਨੀਚ ਕਿਸਮ ਕਰਦਾ ਹੈ, ਇਹ ਕੰਮ ਕਰਦਾ ਹੈ ਔਰੰਗਜ਼ੇਬ ਬਾਦਸ਼ਾਹ।